ਕਿਹਾ ਵੀ ਸਮਾਧ ਤੇ ਜਾਇਆ ਕਰ, ਸਮਾਧ ਤੇ ਲੱਸੀ ਪਾਇਆ ਕਰ। ਉਹ ਰੋਜ਼ ਹਫ਼ਤੇ 'ਚ ਸਮਾਧ ਤੇ ਲੱਸੀ ਪਾਉਣ ਜਾਇਆ ਕਰੇ, ਪਾ ਕੇ ਮੁੜ ਆਇਆ ਕਰੇ। ਉਹਨੂੰ ਇੱਕ ਬੰਦਾ ਮਗਰ ਭੱਜਿਆ ਗਿਆ, ਪੀਰ ਮਤੋਈ ਦੀ ਸਮਾਧ ਸੀ। ਉਹ ਕਹਿੰਦਾ, ਭਾਈ ਘਰੇ ਆ ਜਾ, ਤੇਰੀ ਮਾਂ ਮਰ ਗਈ। ਉਹ ਕਹਿੰਦਾ, ਪੀਰ ਮਤੋਈ, ਉਹ ਤਾਂ ਕੀ ਦੇਣੀ ਸੀ, ਮੇਰੇ ਪਿਓ ਵਾਲੀ ਵੀ ਖੋਹੀ। ਜਿਹੜੀ ਬਾਦਲ ਸਾਹਿਬ ਵਾਲੀ ਸਕੀਮ ਸੀ ਉਹ ਵੀ ਖੋਹ ਲਈ ਆਪਦੀ, ਤੇ ਕੀ ਦੇਣੀ ਸੀ ਇਹਨਾਂ ਨੂੰ। ਜੋ ਬਾਦਲ ਸਾਹਿਬ ਵਾਲੀਆਂ ਸਕੀਮਾਂ ਸੀ ਸਾਰੀਆਂ, ਉਹ ਵੀ ਖੋਹ ਲਈਆਂ। ਇਸ ਕਰਕੇ ਇਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਭਰਾਵੋ, ਸਾਰਿਆਂ ਨੂੰ ਬੇਨਤੀ ਕਰਦਾ, ਤੁਸੀਂ ਇਸ ਨਗਰੋਂ, ਤੁਹਾਡਾ ਵਿਕਾਸ ਸਭ ਤੋਂ ਵੱਡਾ ਨਹਿਰੀ ਪਾਣੀ ਦਾ ਵਿਕਾਸ ਸੀ ਇਸ ਪੱਤੀ ਦਾ। ਇਹ ਸੇਖੋਂ ਸਾਹਿਬ ਨੇ ਚਾਰ ਚੰਨ ਲਾਏ, ਜਿਹੜਾ ਥੱਲੇ ਥੱਲੇ ਪਾਣੀ ਆਉਂਦਾ ਹੈ, ਇਸ ਕੱਸੀ ਚੋਂ ਆਉਂਦਾ ਹੈ, ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ ਹੋਣਾ ਸਾਰਿਆਂ ਨੇ। ਇਸ ਕਰਕੇ ਹੁਣ ਬੇਨਤੀ ਕਰਦੇ ਹਾਂ ਸੇਖੋਂ ਸਾਹਿਬ ਨੂੰ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨ। ਆਪਾਂ ਦੋਨੇ ਹੱਥ ਖੜੇ ਕਰਕੇ ਜੈਕਾਰਾ ਲਾਵਾਂਗੇ। ਬੋਲੇ ਸੋ ਨਿਹਾਲ। ਆ ਜਾਓ ਹੈਪੀ ਜੀ।
ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ
ਜਿੰਦਾਬਾਦ। ਜਿੰਦਾਬਾਦ। ਮਨਪ੍ਰੀਤ ਜੀ ਆ ਜਾਓ। ਮਨਪ੍ਰੀਤ ਖੁਰਮੀ ਜੀ ਕਿੱਥੇ ਨੇ? ਕਿੱਥੇ ਬੈਠੇ ਨੇ? ਆ ਜਾਓ, ਆ ਜਾਓ। ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਲਓ।
ਸਾਰੀ ਉਮਰ ਹੀ ਨਹੀਂ
ਬਹੁਤ ਹੀ ਸਤਿਕਾਰਯੋਗ ਬੀਬਾ ਹਰਸਿਮਰਤ ਕੌਰ ਜੀ ਬਾਦਲ, ਮੈਂਬਰ ਪਾਰਲੀਮੈਂਟ, ਸਮੁੱਚੀ ਇਸ ਹਲਕੇ ਦੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਮੇਰੀਆਂ ਭੈਣਾਂ, ਬੇਟੀਆਂ, ਮੇਰੇ ਵੀਰ, ਬਜ਼ੁਰਗ, ਨੌਜਵਾਨ ਬੱਚਿਓ, ਸਾਰਿਆਂ ਨੂੰ ਹੀ ਹੱਥ ਜੋੜ ਕੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਤੁਸੀਂ ਜਿੰਨੇ ਵੀ ਇੱਥੇ ਬੈਠੇ ਹੋ, ਤੁਹਾਡਾ ਮੁੱਖ ਧੰਦਾ ਖੇਤੀਬਾੜੀ ਹੈ ਤੇ ਖੇਤੀਬਾੜੀ ਵਾਸਤੇ ਪਾਣੀ ਦੀ ਬਹੁਤ ਅਹਿਮ ਲੋੜ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਸਾਡੇ ਪਾਣੀਆਂ ਤੇ ਜਿੰਨਾ ਡਾਕਾ ਕਾਂਗਰਸ ਪਾਰਟੀ ਨੇ ਮਾਰਿਆ ਹੈ, ਹੋਰ ਕਿਸੇ ਨੇ ਮਾਰਿਆ ਨਹੀਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 1956 ਚ ਇੱਕ ਰਾਜਸਥਾਨ ਕਨਾਲ ਕੱਢੀ, 17-18 ਹਜ਼ਾਰ ਕਿਊਸੈਕ ਪਾਣੀ। ਸਤਲੁਜ ਦਰਿਆ ਅੱਧਾ ਹੀ ਬੰਨ੍ਹ ਕੇ ਲੈ ਗਿਆ ਔਰ ਬਿਨਾਂ ਕਿਸੇ ਕਾਨੂੰਨ ਤੋਂ।
ਫਿਰ ਹਰਿਆਣਾ ਤੇ ਪੰਜਾਬ ਬਣਿਆ, ਅੱਧਾ ਪਾਣੀ ਸਾਡਾ ਫੇਰ ਲੈ ਗਏ। ਇੱਥੇ ਨਹੀਂ, ਅਜੇ ਵੀ SYL ਨਹਿਰ ਕੱਢਣ ਨੂੰ ਤਿਆਰ ਬੈਠੇ ਆ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਪੰਜਾਬ ਨੂੰ ਆਰਥਿਕ ਪੱਖੋਂ ਬਹੁਤ ਵੱਡੀ ਸੱਟ ਜਿਹੜੀ ਮਾਰਨ ਦਾ ਖਦਸ਼ਾ ਹੈ। ਇੱਕ ਨਵਾਂ ਫਰਮਾਨ ਇਹਨਾਂ ਨੇ ਹੁਣ ਜਾਰੀ ਕਰਤਾ, ਆਪ ਵਾਲਿਆਂ ਨੇ ਤੇ ਬੀਜੇਪੀ ਵਾਲਿਆਂ ਨੇ, ਕਿ ਜਿੰਨੇ ਵੀ ਨਹਿਰੀ ਪਟਵਾਰੀ ਹੈ, ਉਹਨਾਂ ਨੂੰ ਹੁਕਮ ਦੇ ਦਿੱਤਾ ਮੁੱਖ ਮੰਤਰੀ ਨੇ ਕਿ ਪਾਣੀ ਆਪਣੇ 24% ਲੱਗਦਾ ਹੈ, ਜਿਹੜਾ ਨਹਿਰੀ ਪਾਣੀ ਹੈ ਉਹ ਸਿਰਫ 24% ਲੱਗਦਾ ਹੈ, ਬਾਕੀ ਆਪਾਂ ਟਿਊਬਵੈੱਲ ਤੋਂ ਇਰੀਗੇਸ਼ਨ ਕਰਦੇ ਹਾਂ। ਪਰ ਇਹਨਾਂ ਨੇ ਪਟਵਾਰੀਆਂ ਨੂੰ ਇਹ ਹਦਾਇਤ ਕੀਤੀ ਹੈ ਕਿ ਤੁਸੀਂ 100% ਪਾਣੀ ਵਧਾ ਕੇ ਤੇ ਉਹਦੀਆਂ ਰਿਪੋਰਟਾਂ ਭੇਜੋ। ਮਤਲਬ ਇਹਨਾਂ ਦਾ ਕੀ ਕਿ ਅਸੀਂ ਪਾਰਲੀਮੈਂਟ 'ਚ, ਉੱਥੇ ਸੁਪਰੀਮ ਕੋਰਟ 'ਚ ਦੱਸਣ ਵਾਲੇ ਬਣੀਏ ਕਿ ਪੰਜਾਬ ਤਾਂ ਪਹਿਲਾਂ ਹੀ ਪਾਣੀ ਸਾਰਾ ਲੱਗਦਾ ਜ਼ਮੀਨ ਨੂੰ, ਹੋਰ ਲੋੜ ਹੀ ਨਹੀਂ ਹੈ ਕਾਸੇ ਦੀ। ਸੋ ਇਹ ਇਸ ਤਰ੍ਹਾਂ ਦੀਆਂ ਮਨਸ਼ਾ ਜਿਹੜੀਆਂ ਇਹਨਾਂ ਦੀਆਂ, ਇਹ ਬਹੁਤ ਖਤਰਨਾਕ ਹੈ ਸਾਡੇ ਤੇ ਆਰਥਿਕ ਸੱਟ ਮਾਰਨ ਵਾਸਤੇ। ਤੇ ਜਿੱਥੋਂ ਤੱਕ ਧਾਰਮਿਕ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਵੱਡੇ ਵਡੇਰਿਆਂ ਨੇ ਬੜੀਆਂ ਕੁਰਬਾਨੀਆਂ ਦੇ ਕੇ ਸ਼੍ਰੋਮਣੀ ਕਮੇਟੀ ਹੋਂਦ ਚ ਆਈ, ਮਹੰਤਾਂ ਤੋਂ ਗੁਰਦੁਆਰੇ ਆਜ਼ਾਦ ਕਰਾਏ ਔਰ ਬਾਅਦ ਚੋਂ ਪਾਰਲੀਮੈਂਟ 'ਚ ਬਿੱਲ ਆਇਆ। ਬਿੱਲ ਦੇ ਵਿੱਚ ਸਾਫ਼ ਲਿਖਿਆ ਸੀ ਕਿ ਇਹ ਨਿਰੋਲ ਸਿੱਖਾਂ ਦੀ ਧਾਰਮਿਕ ਸੰਸਥਾ ਹੈ, ਇਹਦੇ ਵਿੱਚ ਕੋਈ ਹੋਰ ਪਾਰਟੀ ਦਖਲ ਨਹੀਂ ਦੇ ਸਕਦੀ। ਪਰ ਬੀਜੇਪੀ ਨੇ ਵੀਰੋ ਕੀ ਕੀਤਾ? ਆ ਤੁਹਾਡੇ ਹਰਿਆਣਾ ਗੁਆਂਢੀ ਸੂਬਾ, ਉੱਥੇ ਸ਼੍ਰੋਮਣੀ ਕਮੇਟੀ ਤੋੜ ਕੇ ਏਜੰਸੀਆਂ ਦੇ ਬੰਦਿਆਂ ਨੂੰ ਦੇ ਦਿੱਤੀਆਂ। ਹਜ਼ੂਰ ਸਾਹਿਬ ਨੰਦੇੜ ਸਾਹਿਬ, ਦਸਵੇਂ ਪਾਤਸ਼ਾਹ ਦਾ ਜਿੱਥੇ ਬਹੁਤ ਦੇਰ ਰਹੇ, ਉੱਥੇ ਉਸ ਗੁਰਦੁਆਰੇ ਤੇ ਇਲੈਕਟਡ ਬੋਰਡ ਤੋੜ ਕੇ ਇਹਨਾਂ ਨੇ ਆਪ ਦਾ ਬੋਰਡ ਬਣਾ ਲਿਆ। ਪਟਨਾ ਸਾਹਿਬ ਤੇ ਕਬਜ਼ਾ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਦੇ ਪਿੱਠੂਆਂ ਨੂੰ ਤੋੜ ਕੇ ਦੇ ਦਿੱਤੀ। ਤੇ ਹੁਣ ਇਹਨਾਂ ਦੀ ਨਿਗਾਹ ਹਰਮੰਦਰ ਸਾਹਿਬ ਤੇ ਹੈ, ਗੁਰਦੁਆਰਾ ਸਾਹਿਬ ਅੰਮ੍ਰਿਤਸਰ ਸਾਹਿਬ ਤੇ। ਤੇ ਜੇ ਵੀਰੋ ਖੁਦਾ ਨਾ ਕਰੇ ਕਿਤੇ ਐਂ ਹੋ ਜਾਂਦਾ ਹੈ ਕਿ ਆਪਣੇ ਤੋਂ ਅਕਾਲ ਤਖਤ ਸਾਹਿਬ ਵਿਰੋਧੀਆਂ ਦੇ ਕਬਜ਼ੇ 'ਚ ਆ ਜਾਂਦਾ ਹੈ, ਤਾਂ ਸਿੱਖ ਕੌਮ ਦਾ ਕੀ ਬਣੂਗਾ? ਆਪਾਂ ਜਿੱਥੋਂ ਹੁਕਮਨਾਮਾ ਲੈਂਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਜੇ ਉਹੀ ਵਿਰੋਧੀਆਂ ਕੋਲ ਚਲਿਆ ਗਿਆ, ਕੀ ਬਣੂਗਾ ਇਹਨਾਂ ਦਾ? ਸੋ ਮੇਰੀ ਤਾਂ ਤੁਹਾਨੂੰ ਇੱਕੋ ਹੀ ਬੇਨਤੀ ਹੈ ਕਿ ਸਾਨੂੰ ਆਰਥਿਕ ਪੱਖੋਂ ਵੀ ਤੇ ਸਾਨੂੰ ਧਾਰਮਿਕ ਪੱਖੋਂ ਵੀ ਇਹ ਤਿੰਨੇ ਹੀ ਪਾਰਟੀਆਂ, ਇੱਕ ਨਹੀਂ, ਬੀਜੇਪੀ ਵੀ, ਕਾਂਗਰਸ ਵੀ ਤੇ ਆਪ ਵੀ, ਤਿੰਨੇ ਹੀ ਪਾਰਟੀਆਂ ਆਪਾਂ ਨੂੰ ਕਮਜ਼ੋਰ ਕਰਨ ਤੇ ਲੱਗੀਆਂ ਹੋਈਆਂ। ਆਪਾਂ ਨੂੰ ਸਮਝਣਾ ਪਊਗਾ, ਆਪਾਂ ਨੂੰ ਸੋਚਣਾ ਪਊਗਾ ਵੀ ਵੋਟ ਕਿਹਨੂੰ ਦੇਣੀ ਹੈ। ਸ਼੍ਰੋਮਣੀ ਅਕਾਲੀ ਦਲ ਹੀ ਇੱਕ ਅਜਿਹੀ ਪਾਰਟੀ ਹੈ ਜਿਹਨੇ ਵੀਰੋ ਤੁਹਾਡੇ ਹੱਕਾਂ ਖਾਤਰ, ਤੁਹਾਡੀਆਂ ਮੰਗਾਂ ਮਨਾਉਣ ਵਾਸਤੇ 16 ਸਾਲ ਤਾਂ ਬਾਦਲ ਸਾਹਿਬ ਨੇ ਮੈਨੂੰ ਪਤਾ ਕੈਦ ਕੱਟੀ।
ਤੇ ਹੋਰ ਕਿਸੇ ਪਾਰਟੀ ਦੇ ਕਿਸੇ ਵੀ ਲੀਡਰ ਨੇ ਇੱਕ ਦਿਨ ਵੀ ਕੈਦ ਕੱਟੀ ਹੋਵੇ ਤਾਂ ਮੈਨੂੰ ਦੱਸ ਦੇ। ਸੋ ਇਹ ਸਾਰੀਆਂ ਗੱਲਾਂ ਸੋਚਿਆ ਵਿਚਾਰਿਆ ਕਰੋ। ਮੈਂ ਤਾਂ ਇਹੀ ਬੇਨਤੀ ਕਰਦਾ, ਬੀਬਾ ਸਾਹਿਬ ਨੇ ਬੋਲਣਾ ਹੈ, ਜ਼ਿਆਦਾ ਸਮਾਂ ਤੁਹਾਡਾ ਲੈਣਾ ਨਹੀਂ। ਆ ਗਰੀਬ ਵਰਗ ਦੇ ਵੀਰ ਵੀ ਬੈਠੇ ਆ ਇੱਥੇ, ਕਹਿੰਦੇ ਸੀ ਬਾਦਲ ਸਾਹਿਬ ਤਾਂ ਇਕੱਲੇ 30 ਕਿਲੋ ਕਣਕ ਦਿੰਦੇ ਆ, ਸਿਰਫ ਦਾਲ ਦਿੰਦੇ ਆ, ਅਸੀਂ ਨਾਲ ਘਿਓ ਖੰਡ ਚਾਹ ਪੱਤੀ ਵੀ ਦਿਆ ਕਰਾਂਗੇ। ਉਹ ਘਿਓ ਖੰਡ ਚਾਹ ਪੱਤੀ ਤਾਂ ਕੀ ਦੇਣੀ ਸੀ, ਉਹ ਬਾਦਲ ਸਾਹਿਬ ਵਾਲੀ ਕਣਕ ਵੀ ਕੱਟਤੀ, ਨੀਲੇ ਕਾਰਡ ਵੀ ਕੱਟਤੇ। ਸੋ ਇਹ ਜਿਹੜੀਆਂ ਗੱਲਾਂ ਇਹ ਵਿਚਾਰਿਆ ਕਰੋ ਵੀ ਕਿਹੜੀ ਪਾਰਟੀ ਸਾਡੇ ਲਈ ਕੀ ਕਰਦੀ ਹੈ। ਪੰਜਾਬ 'ਚ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਕਿਸੇ ਪਿੰਡ ਨੂੰ ਇਕਾਈ ਲੈ ਲਓ, ਜੋ ਕੰਮ ਪਿੰਡਾਂ 'ਚ ਹੋਏ ਹੈ, ਚਾਹੇ ਸੜਕਾਂ ਹੈ, ਚਾਹੇ ਸਕੂਲ ਹੈ, ਚਾਹੇ ਵਾਟਰ ਵਰਕਸ ਹੈ, ਚਾਹੇ ਕੋਈ ਹੋਰ ਨਾਲੀਆਂ ਦਾ ਕੰਮ ਹੈ, ਇਹ ਸਾਰਾ ਕੁਝ ਬਾਦਲ ਸਾਹਿਬ ਦੇ ਟਾਈਮ ਹੀ ਹੋਇਆ, ਅੱਗੋਂ ਪਿੱਛੋਂ ਕੁਝ ਨਹੀਂ ਹੋਇਆ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਤਕੜੇ ਹੋ ਕੇ ਆਪਾਂ ਆਪਣਾ ਕੇਸ ਮਜ਼ਬੂਤ ਕਰਨ ਵਾਸਤੇ, ਦੇਖੋ 543 ਐਮਪੀ ਹੈਗੇ ਪਾਰਲੀਮੈਂਟ 'ਚ, ਕੋਈ ਇੱਕ ਤਾਂ ਕਿਸਾਨੀ ਵਾਸਤੇ ਬੋਲੇ? ਕਿਸੇ ਨੇ ਨਹੀਂ ਬੋਲੇ। ਤੇ ਇਕੱਲੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਸਾਨੀ ਦਾ ਉੱਥੇ ਮਸਲਾ ਰੱਖਿਆ। ਤੇ ਫਿਰ ਆਪਾਂ ਸਮਝਦੇ ਨਹੀਂ ਕਿ ਆਪਣਾ ਵਧੀਆ ਕੇਸ ਕੌਣ ਪੁੱਟ ਕਰਦਾ। ਤੇ ਜੇ ਆਪਾਂ 10-12 ਸੀਟਾਂ ਲੈ ਜਾਈਏ, ਸ਼੍ਰੋਮਣੀ ਅਕਾਲੀ ਦਲ ਲੈ ਜੇ, ਤਾਂ ਆਪਣਾ ਕੀਲਾ ਤਕੜਾ ਹੋਊ, ਆਪਾਂ ਉੱਥੇ ਬੋਲਾਂਗੇ ਡਟ ਕੇ, ਬੀਬਾ ਵੀ ਬੋਲਣਗੇ। ਸੋ ਕੇਸ ਤਕੜਾ ਕਰੋ, ਮਜ਼ਬੂਤ ਕਰੋ। ਅਕਾਲੀ ਦਲ ਨੂੰ ਮਜ਼ਬੂਤ ਕਰਨਾ, ਪੰਜਾਬ ਨੂੰ ਮਜ਼ਬੂਤ ਕਰਨਾ। ਅਕਾਲੀ ਦਲ ਨੂੰ ਕਮਜ਼ੋਰ ਕਰਨਾ, ਪੰਜਾਬ ਨੂੰ ਕਮਜ਼ੋਰ ਕਰਨਾ। ਸੋ ਇਹ ਸਾਰੀਆਂ ਗੱਲਾਂ ਵਿਚਾਰ ਕੇ ਆਪਾਂ ਤੱਕੜੀ ਦੇ ਨਿਸ਼ਾਨ ਤੇ 1 ਤਰੀਕ ਨੂੰ ਮੋਹਰਾਂ ਲਾਉਣੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। 1 ਤਰੀਕ ਤਾਂ ਵੈਸੇ ਵੀ ਸਾਡੇ ਵਾਸਤੇ ਮਨਹੂਸ ਤਾਰੀਖ ਹੈ। ਕਿਉਂ ਤੇ ਮਨਹੂਸ ਹੈ? ਕਿ ਕਾਂਗਰਸ ਪਾਰਟੀ ਨੇ 1 ਤਰੀਕ ਨੂੰ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਸੀ। ਉੱਥੇ ਹਜ਼ਾਰਾਂ ਬੀਬੀਆਂ, ਨੌਜਵਾਨ ਬੱਚੇ, ਛੋਟੇ ਛੋਟੇ ਬੱਚੇ ਮਾਰਤੇ ਸੀ ਤੇ ਸਰੋਵਰ ਲਹੂ ਲੁਹਾਨ ਕਰਤਾ ਸੀ ਸਰੋਵਰ ਸਾਹਿਬ। ਸੋ ਇਹ ਸਾਰੀਆਂ ਗੱਲਾਂ ਵਿਚਾਰਿਆ ਕਰੋ ਵੋਟਾਂ ਪਾਉਣ ਲੱਗੇ। ਆਪਾਂ ਵਿਚਾਰਦੇ ਨਹੀਂ, ਸੋਸ਼ਲ ਮੀਡੀਆ ਤੇ ਲੱਗ ਜਾਂਦੇ ਆ। ਆਪਣੇ ਨੌਜਵਾਨ ਬੱਚੇ ਜਿਹੜੇ, ਜਿਨ੍ਹਾਂ ਨੇ ਕੁਝ ਦੇਖਿਆ ਨਹੀਂ, ਆਪਾਂ ਤਾਂ ਆਪਣੇ ਪਿੰਡੇ ਤੇ ਸਭ ਕੁਝ ਹੰਢਾਇਆ, ਇਹ ਦੇਖਦੇ ਨਹੀਂ, ਕਰਦੇ ਨਹੀਂ, ਉਹ ਸੋਸ਼ਲ ਮੀਡੀਆ ਤੇ ਲੱਗ ਜਾਂਦੇ ਆ। ਪਹਿਲਾਂ ਵੀ ਆਪਣੇ ਤੇ ਬੜੀ ਕੁੱਟ ਪਈ ਹੈ ਤੇ ਫੇਰ ਨਾ ਪੈ ਜੇ ਕਿਤੇ, ਇਸ ਤੋਂ ਬਚਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸੇਖੋਂ ਸਾਹਿਬ ਦਾ। ਹੁਣ ਬੇਨਤੀ ਕਰਾਂਗੇ ਬੀਬਾ ਜੀ ਨੂੰ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨ। ਆਪਾਂ ਇਹਨਾਂ ਦੀ ਆਮਦ ਤੇ ਜੈਕਾਰਾ ਛੱਡੀਏ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ। ਦੋਨੇ ਹੱਥ ਖੜੇ ਕਰਕੇ ਜੈਕਾਰਾ ਛੱਡੋ ਜੀ। ਬੋਲੇ ਸੋ ਨਿਹਾਲ। ਆਓ ਜੀ ਬੀਬਾ ਹਰਸਿਮਰਤ ਕੌਰ ਜੀ ਬਾਦਲ ਸਾਹਿਬ।
ਬਾਬਾ ਜੀ, ਥੋੜਾ ਸਾਈਡ ਤੇ ਦਿਓ ਜੀ ਸਰੋਪਾ। ਉਹਨਾਂ ਕੋਲ ਥੋੜਾ ਸਾਈਡ ਤੋਂ ਹੋ ਕੇ ਦੇ ਦਿਓ।
ਆਓ ਜੀ।
ਕਰ ਲੈ, ਕਰ ਲੈ, ਕਰ ਲੈ, ਇੱਥੇ ਆ ਕੇ ਕਰ ਲੈ ਮੇਰੇ ਭਾਈ, ਕਰ ਲੈ। भाई साहब, आपने क्रॉस करना है, कर लीजिए। भाई साहब, क्रॉस करना आपने।
ਬਹੁਤ ਹੀ ਸਤਿਕਾਰਯੋਗ ਸੇਖੋਂ ਸਾਹਿਬ, ਸਟੇਜ ਤੇ ਬਿਰਾਜਮਾਨ ਸਮੂਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਵਰਕਰ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਇਸ ਪਿੰਡ ਦੀ ਜਥੇਬੰਦੀ, ਸਾਹਮਣੇ ਬੈਠੇ ਪਿੰਡ ਪੀਰਕੋਟ ਦੇ ਮੇਰੇ ਆਪਣੇ ਬਜ਼ੁਰਗ ਵੀਰੋ, ਭੈਣੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇੰਨੀ ਗਰਮੀ ਵਿੱਚ ਤੁਸੀਂ ਆਪਦੇ ਰੁਝੇਵੇਂ ਛੱਡ ਕੇ, ਸਮਾਂ ਕੱਢ ਕੇ ਸਾਰੇ ਇੱਥੇ ਪਹੁੰਚੇ ਹੋ। ਤੁਹਾਡੇ ਸਾਰਿਆਂ ਦੇ ਦਰਸ਼ਨ ਕਰਕੇ ਬੜੀ ਖੁਸ਼ੀ ਹੋ ਰਹੀ ਹੈ ਕਿਉਂਕਿ ਬਹੁਤ ਲੰਬੇ ਚਿਰ ਬਾਅਦ ਤੁਹਾਡੇ ਸਾਰਿਆਂ ਦੇ ਦਰਸ਼ਨ ਹੋਏ ਨੇ। ਤੁਸੀਂ ਸਾਰੇ ਜਾਣਦੇ ਹੋ ਕਿ ਪਹਿਲੀ ਤਰੀਕ ਨੂੰ ਜਦ ਤੁਸੀਂ ਵੋਟਾਂ ਪਾਣੀਆਂ ਨੇ ਤੇ ਤੁਸੀਂ ਫੈਸਲਾ ਕਰਨਾ ਹੈ ਕਿ ਉਹ ਕਿਹੜੀ ਪਾਰਟੀ ਤੇ ਕਿਹੜਾ ਉਮੀਦਵਾਰ ਜਿਹੜਾ ਆਪਾਂ ਦਿੱਲੀ 'ਚ ਭੇਜੀਏ, ਜਿਹੜਾ ਇਮਾਨਦਾਰੀ ਦੇ ਨਾਲ, ਬਹਾਦਰੀ ਦੇ ਨਾਲ ਤੁਹਾਡੀ ਤਕਲੀਫਾਂ ਨੂੰ ਦਿੱਲੀ ਦੀ ਪਾਰਲੀਮੈਂਟ 'ਚ ਰੱਖ ਸਕੂਗਾ ਤੇ ਆਪਣੇ ਸੂਬੇ ਦੇ ਹੱਕਾਂ ਦੀ ਲੜਾਈ ਵਾਸਤੇ ਬਹਾਦਰੀ ਦੇ ਨਾਲ, ਇਮਾਨਦਾਰੀ ਦੇ ਨਾਲ ਉੱਥੇ ਲੜਾਈ ਵੀ ਲੜ ਸਕੂਗਾ। ਇਹ ਵੀ ਮੈਂ ਕੁਝ ਕਹਿਣਾ ਚਾਹਾਂਗੀ ਕਿ ਪਿਛਲੇ 7 ਸਾਲਾਂ 'ਚ, 8 ਸਾਲਾਂ 'ਚ ਤੁਸੀਂ ਸਾਰੀ ਪਾਰਟੀਆਂ ਦੀ ਸਰਕਾਰਾਂ ਦੇਖ ਲਿੱਤੀਆਂ ਨੇ। ਵੋਟਾਂ ਦੇ ਵੇਲੇ ਕੌਣ ਕੀ ਕਹਿੰਦਾ ਤੇ ਵੋਟਾਂ ਦੇ ਬਾਅਦ ਉਹਨਾਂ ਦੀ ਕੀ ਕਾਰਗੁਜ਼ਾਰੀ ਹੁੰਦੀ ਹੈ, ਸਾਰੀ ਤੁਹਾਡੇ ਸਾਹਮਣੇ। ਜਿੱਥੇ ਮੈਂ ਮਾਣ ਨਾਲ ਕਹਿ ਸਕਦੀ ਹਾਂ ਕਿ ਤੁਹਾਡੀ ਆਪਣੀ ਖੇਤਰੀ ਪਾਰਟੀ ਤਕੜੀ ਵਾਲੀ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਲੋਕਾਂ ਦੇ ਨਾਲ ਧੋਖਾ ਨਹੀਂ ਕੀਤਾ, ਕਦੇ ਵੀ ਝੂਠ ਨਹੀਂ ਮਾਰਿਆ, ਕਦੇ ਲਾਰਾ ਨਹੀਂ ਲਾਇਆ। ਜੋ ਕਿਹਾ ਉਹ ਤਾਂ ਕੀਤਾ, ਲੇਕਿਨ ਜੋ ਨਹੀਂ ਵੀ ਕਿਹਾ ਉਸ ਤੋਂ ਵੱਧ ਕਰ ਦਿਖਾਇਆ। ਕਿਉਂ? ਕਿਉਂਕਿ ਤੁਹਾਡੇ ਆਪਣੇ ਮੁੱਖ ਮੰਤਰੀ ਸਾਹਿਬ ਬਤੌਰ ਮੁੱਖ ਮੰਤਰੀ ਸੰਗਤਾਂ ਦੇ ਵਿੱਚ ਫਿਰ ਕੇ ਸੰਗਤਾਂ ਦੇ ਦਰਸ਼ਨ ਕਰਦੇ ਸੀ। ਉਹਨਾਂ ਨੂੰ ਦੇਖ ਕੇ ਭਾਵੇਂ ਮੇਰੇ ਵਰਗੇ ਐਮਪੀ ਹੋਣ ਜਾਂ ਸੇਖੋਂ ਸਾਹਿਬ ਵਰਗੇ ਮੰਤਰੀ ਹੋਣ ਜਾਂ ਸਾਡੇ ਐਮਐਲਏ ਹੋਣ, ਸਾਡੇ ਸਾਰੀ ਪਾਰਟੀ ਲੋਕਾਂ ਦੇ ਵਿੱਚ ਫਿਰਦੀ ਸੀ ਤੇ ਲੋਕੀ ਤਕਲੀਫ ਤਾਂ ਉਹਨੂੰ ਹੀ ਦੱਸ ਸਕਦੇ ਜੋ ਉਹਨਾਂ ਦੇ ਕੋਲ ਆਊਗਾ।
ਉਹ ਤੋਂ ਬਾਅਦ, ਬਾਦਲ ਸਾਹਿਬ ਤੋਂ ਬਾਅਦ ਭਾਵੇਂ ਮੌਜੂਦਾ ਮੁੱਖ ਮੰਤਰੀ ਹੈ, ਇਸ ਤੋਂ ਪਹਿਲੇ ਵਾਲੇ ਨੇ, ਕਦੇ ਲੋਕਾਂ ਦੇ ਵਿੱਚ ਕਦੇ ਨਜ਼ਰ ਆਏ? ਇਹਨਾਂ ਦੇ ਐਮਐਲਏ ਤੁਹਾਡੇ ਕੋਲ ਕਿੰਨੇ ਵਾਰੀ ਆਏ ਨੇ? ਜੇ ਮੁੱਖ ਮੰਤਰੀ ਨਹੀਂ ਆਊਗਾ ਤਾਂ ਉਹਦੇ ਐਮਐਲਏ ਨੇ ਵੀ ਨਹੀਂ ਜਾਣਾ, ਐਮਐਲਏ ਨਹੀਂ ਜਾਊਗਾ ਤਾਂ ਅਫਸਰਾਂ ਨੇ ਤਾਂ ਕੀ ਸਾਰ ਲੈਣੀ ਹੈ? ਸੋ 7 ਸਾਲਾਂ ਵਿੱਚ ਕਿਹੜਾ ਐਮਐਲਏ ਤੁਹਾਡੇ ਕੋਲ ਆਇਆ, ਕਿਹੜੀ ਪਾਰਟੀ ਦਾ ਆਗੂ ਤੁਹਾਡੇ ਆਇਆ? ਇਹ ਤਾਂ ਕਹਿੰਦੇ ਸੀ ਆਮ ਤੁਹਾਡੇ ਵਰਗੇ ਨੇ, ਤੁਹਾਡੇ ਵਿੱਚ ਰਹਿਣਗੇ, ਲੇਕਿਨ ਇੰਨੇ ਖਾਸ ਹੋਏ ਹੋਏ ਨੇ ਕਿ ਲੋਕਾਂ ਦੇ ਅੱਜ ਨੇੜੇ ਨਹੀਂ ਲੱਗਦੇ। ਜਿਹਦੇ ਕਰਕੇ ਜਦ ਬਾਦਲ ਸਾਹਿਬ ਸੀਗੇ, ਉਹ ਤੁਹਾਡੇ ਕੋਲ ਜਾਂਦੇ ਸੀ, ਤੁਸੀਂ ਤਕਲੀਫਾਂ ਦੱਸਦੇ ਸੀ, ਉਹ ਤੁਹਾਨੂੰ ਸਹੂਲਤਾਂ ਦਿੰਦੇ ਸੀ। ਮੇਰੇ ਵਰਗੇ ਵੀ ਕਈ ਵਾਰੀ ਤੁਹਾਡੀ ਪਿੰਡ 'ਚ ਆ ਕੇ, ਕਿੰਨੀ ਵਾਰੀ ਆਪਾਂ ਸੰਗਤ ਦਰਸ਼ਨ ਕੀਤੇ, ਸਾਰਾ ਪ੍ਰਸ਼ਾਸਨ ਨਾਲ ਆਉਂਦਾ ਸੀ। ਤੇ ਜਿਵੇਂ ਤੁਸੀਂ ਮੰਗਾਂ ਰੱਖਦੇ ਸੀ, ਭਾਵੇਂ ਤੁਸੀਂ ਸੇਖੋਂ ਸਾਹਿਬ ਨੂੰ ਕਹਿੰਦੇ ਸੀ ਸਾਡਾ ਪਾਣੀ ਪੂਰਾ ਕਰ ਦਿਓ, ਭਾਵੇਂ ਤੁਸੀਂ ਇਹਨਾਂ ਤੋਂ ਸੜਕਾਂ ਮੰਗੀਆਂ, ਭਾਵੇਂ ਵੀਰਾਂ ਨੇ ਕਿਹਾ ਸਾਡਾ ਮੰਡੀ ਦਾ ਫੜ ਵੱਡਾ ਕਰ ਦਿਓ, ਬੀਬੀਆਂ ਨੇ ਸਕੂਲ 'ਚ ਕਮਰੇ ਮੰਗੇ, ਸਾਫ਼ ਸੁਥਰੇ ਪਾਣੀ ਵਾਸਤੇ ਤੁਸੀਂ ਆਰਓ ਮੰਗਿਆ, ਗਲੀ ਨਾਲੀਆਂ ਮੰਗੇ, ਕਿਸਾਨਾਂ ਨੇ ਕਿਹਾ ਸਾਡੇ ਖਾਲ ਪੱਕੇ ਕਰਾ ਦਿਓ, ਨਿਕਾਸੀ ਮੰਗੀ, ਛੱਪੜ ਦੀ ਪਾਈਪਾਂ ਮੰਗੀਆਂ, ਕੰਧ ਮੰਗੀ, ਧਰਮਸ਼ਾਲਾ, ਸ਼ਮਸ਼ਾਨ ਘਾਟ, ਜਿਵੇਂ ਜਿਵੇਂ ਤੁਸੀਂ ਮੰਗਾਂ ਰੱਖਦੇ ਸੀ, ਮੌਕੇ ਤੇ ਤੁਹਾਨੂੰ ਚੈੱਕ ਫੜਾ ਕੇ ਜਾਂਦੇ ਸੀ ਤਾਂ ਕਿ ਤੁਸੀਂ ਆਪ ਦੀ ਸਮੱਸਿਆ ਦਾ ਹੱਲ ਕਰ ਦਿਓ। 10.5 ਲੱਖ ਰੁਪਇਆ ਪੰਚਾਇਤ ਘਰ ਨੂੰ, 10.5 ਲੱਖ ਰੁਪਇਆ ਇਕੱਲੇ ਪੰਚਾਇਤ ਘਰ ਨੂੰ ਦਿੱਤਾ। ਲੇਕਿਨ ਆਹ ਖਜ਼ਾਨਾ ਜਿਹਦੇ ਵਿੱਚੋਂ ਆਹ ਵਿਕਾਸ ਦੇ ਕੰਮ ਤੁਹਾਡੇ ਪਿੰਡ ਦੇ ਹੁੰਦੇ ਸੀ, ਜਿਹਦੇ ਵਿੱਚ ਤੁਹਾਨੂੰ ਆਟਾ, ਦਾਲ, ਪੈਨਸ਼ਨ, ਸ਼ਗਨ, ਸਾਈਕਲਾਂ, ਵਜ਼ੀਫੇ, ਖੇਡਾਂ ਦਾ ਸਮਾਨ, ਸੈਂਕੜੋਂ ਚੀਜ਼ਾਂ ਹੋਰ ਮਿਲਦੀਆਂ ਸੀਗੀਆਂ। ਨਾਲ ਇਲਾਕੇ ਦੇ ਵਿਕਾਸ ਦੀ ਜੇ ਮੈਂ ਗੱਲ ਕਰਾਂ, ਜਿੱਥੇ ਆਹ ਪੱਖੇ ਚੱਲ ਰਹੇ ਨੇ, ਕਿਹਦੀ ਦੇਣ ਹੈ? ਜਿਹੜੀ 50 ਸਾਲ 'ਚ ਬਿਜਲੀ ਦੀ ਪੈਦਾਵਾਰ ਸੀਗੀ, 2007 'ਚ ਤੁਸੀਂ ਸਾਨੂੰ ਸਰਕਾਰ ਦਿੱਤੀ, 10-10 ਘੰਟੇ ਦੇ ਕੱਟ ਲੱਗਦੇ ਸੀ ਘਰਾਂ 'ਚ, ਖੇਤਾਂ 'ਚ ਵੀ ਬਿਜਲੀ ਨਹੀਂ ਹੁੰਦੀ ਸੀ। ਤੇ ਬਿਜਲੀ ਦੀ ਪੈਦਾਵਾਰ ਜਿਹੜੇ 50 ਸਾਲ 'ਚੋਂ 6000 ਮੈਗਾਵਾਟ ਸੀ, ਅਸੀਂ ਉਹਨੂੰ 12,000 ਕਰਤਾ, ਦੁੱਗਣਾ ਕਰਤਾ 10 ਸਾਲਾਂ 'ਚ। ਤੇ ਪਿਛਲੇ 7 ਸਾਲ 'ਚ ਜੇ ਇੱਕ ਵੀ ਮੈਗਾਵਾਟ ਇਹਨਾਂ ਦੋਵਾਂ ਨੇ ਐਡ ਕੀਤਾ। ਅੱਜ ਕਹਿੰਦੇ ਵੀ ਸਾਡੇ ਘਰ ਅਸੀਂ ਬਿਜਲੀ ਦੇ ਬਿੱਲ ਜ਼ੀਰੋ ਕਰਤੇ, ਵੀ ਬਿਜਲੀ ਕਿਹਨੇ ਬਣਾਈ? ਜ਼ੀਰੋ ਕਿੱਥੋਂ ਕਰਦੇ ਜੇ ਆਪਾਂ ਬਿਜਲੀ ਨਹੀਂ ਬਣਾ ਕੇ ਗਏ ਹੁੰਦੇ? ਤੁਸੀਂ ਤਾਂ 7 ਸਾਲਾਂ 'ਚ ਇੱਕ ਯੂਨਿਟ ਬਿਜਲੀ ਦਾ ਨਹੀਂ ਪੈਦਾ ਕੀਤਾ। ਸੋ ਬਿਜਲੀ ਦੀ ਪੈਦਾਵਾਰ ਕੀਤੀ ਆ। ਸੜਕਾਂ ਦਾ ਜਾਲ ਦੇਖੋ ਚਾਰੋਂ ਚੁਫੇਰੇ ਕਿਵੇਂ ਹੈ। ਵੱਡੇ ਵੱਡੇ ਬਿਜਲੀ ਦੇ ਗ੍ਰਿਡ ਹੋਣ, ਭਾਵੇਂ ਵਾਟਰ ਵਰਕਸ ਹੋਣ, ਭਾਵੇਂ ਸੜਕਾਂ ਹੋਣ, ਭਾਵੇਂ ਪਿੰਡਾਂ ਨੂੰ ਗ੍ਰਾਂਟ ਆ। ਹੁਣ ਸਾਡੇ ਇੱਥੇ ਹਵਾਈ ਅੱਡੇ ਵੀ ਖੁੱਲੇ ਹੋਏ ਨੇ, ਸ਼ਤਾਬਦੀ ਟ੍ਰੇਨਾਂ ਵੀ ਚੱਲਦੀਆਂ ਨੇ, ਥਰਮਲ ਵੀ ਵੱਡੇ ਬਣੇ ਨੇ। ਹਰ ਪੱਖੋਂ ਹਸਪਤਾਲ ਹੋਏ, ਯੂਨੀਵਰਸਿਟੀ ਹੋਏ, ਵੱਡੇ ਵੱਡੇ ਕਾਰਖਾਨੇ ਹੋਣ। ਬਠਿੰਡਾ ਰਿਫਾਈਨਰੀ ਦੇਖੋ, ਪੂਰੇ ਉੱਤਰ ਭਾਰਤ ਤੇ ਸਭ ਤੋਂ ਵੱਡੀ ਕਾਰਖਾਨਾ। ਯੂਨੀਵਰਸਿਟੀ ਦੇਖੋ, ਮੈਰੀਟੋਰੀਅਸ ਸਕੂਲ ਦੇਖੋ, ਸੈਂਟਰਲ ਯੂਨੀਵਰਸਿਟੀ ਸਭ ਤੋਂ ਵੱਡੀ ਪੰਜਾਬ ਦੀ ਯੂਨੀਵਰਸਿਟੀ, ਸਭ ਤੋਂ ਵੱਡਾ ਹਸਪਤਾਲ ਏਮਸ। ਇਹ ਸਾਰੀ ਚੀਜ਼ਾਂ ਖਜ਼ਾਨਾ ਸੀਗਾ, ਜਿਸ ਖਜ਼ਾਨੇ ਵਿੱਚੋਂ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਸੀ, ਵਿਕਾਸ ਦੇ ਕੰਮ ਹੁੰਦੇ ਸੀ ਤੇ ਪੰਜਾਬ ਤਰੱਕੀ ਕਰ ਰਿਹਾ ਸੀ।
ਅਮਨ ਸ਼ਾਂਤੀ ਵੀ ਸੀ, ਭਾਈਚਾਰਕ ਸਾਂਝ ਵੀ ਸੀਗੇ, ਕਿਉਂਕਿ ਇੱਕ ਮੁੱਖ ਮੰਤਰੀ ਕੰਮ ਕਰਨ ਵਾਲਾ ਸੀਗਾ ਜਿਹਦੀ ਇੱਕ ਵਿਜ਼ਨ ਸੀ ਤਾਂ ਇੱਕ ਕੰਮ ਕਰਦੇ ਸੀ ਤੇ ਉਹਨਾਂ ਦੇ ਥੱਲੇ ਸਾਰੀ ਟੀਮ ਕੰਮ ਕਰਦੀ ਸੀ। ਫਿਰ ਦੋਵੇਂ ਝੂਠੀ ਪਾਰਟੀਆਂ ਆਈਆਂ, ਜਿਨ੍ਹਾਂ ਅੱਜ ਤਾਂ ਇਹਨਾਂ ਨੇ ਸ਼ਰੇਆਮ ਦੇਸ਼ 'ਚ ਗੱਠਜੋੜ ਕਰਕੇ ਭਾਈਵਾਲੀ ਪਾ ਲਿੱਤੀ ਹੈ ਨਾ ਝਾੜੂ ਨੇ ਤੇ ਪੰਜੇ ਨੇ। ਤੁਹਾਨੂੰ ਪਤਾ ਹੈ ਕਿ ਨਹੀਂ ਕਿ ਕਾਂਗਰਸ ਨੇ ਤੇ ਝਾੜੂ ਨੇ ਗੱਠਜੋੜ ਕਰਕੇ ਨਵੀਂ ਪਾਰਟੀ ਖੜੀ ਕਰਤੀ ਹੈ। ਭਾਵੇਂ ਝਾੜੂ ਨੂੰ ਪਾਓ, ਭਾਵੇਂ ਪੰਜੇ ਨੂੰ ਪਾਓ, ਵੋਟ ਉਹੀ ਝੂਠੇ ਖਾਤੇ ਵਿੱਚ ਜਾਊਗਾ, ਇੰਡੀਆ ਅਲਾਇੰਸ ਨਾਮ ਦੇ ਖਾਤੇ ਵਿੱਚ। ਤੇ ਦੋਵੇਂ ਝੂਠੀ ਪਾਰਟੀਆਂ ਨੇ ਭੰਡੀ ਪ੍ਰਚਾਰ ਕੀਤਾ ਅਕਾਲੀ ਦਲ ਦੇ ਖਿਲਾਫ ਝੂਠਾ, ਤੇ ਦੂਜੇ ਪਾਸੇ ਝੂਠੇ ਲਾਰੇ ਲਾਏ। ਤੇ ਦੱਸੋ ਫਿਰ ਇਹਨਾਂ 7 ਸਾਲਾਂ 'ਚ ਕਿਹਦੇ ਘਰ 'ਚ ਕਰ ਕਰ ਨੌਕਰੀ ਆ ਗਈ ਸਾਰਿਆਂ ਦੇ? 2500 ਬੇਰੋਜ਼ਗਾਰੀ ਭੱਤਾ ਆ ਗਿਆ ਤੁਹਾਡੇ ਜਵਾਕਾਂ ਦੇ ਕੋਲ? ਮੋਬਾਈਲ ਫੋਨ ਦੇ ਗਏ ਕਾਂਗਰਸ? ਕਰਜ਼ਾ ਮਾਫ ਕਰਤਾ ਸਾਰੇ ਕਿਸਾਨਾਂ ਦਾ? ਜਿਵੇਂ ਸੇਖੋਂ ਸਾਹਿਬ ਕਹਿੰਦੇ ਸੀ, ਘਿਓ, ਸ਼ੱਕਰ, ਚਾਹ ਪੱਤੀ ਸਾਰਾ ਕੁਝ ਮਿਲ ਗਿਆ। 5 ਸਾਲ ਸਾਰੀ ਤੁਹਾਡੀ ਸਹੂਲਤਾਂ ਬੰਦ ਕੀਤੀਆਂ, ਨਾ ਕੋਈ ਹਸਪਤਾਲ, ਨਾ ਕੋਈ ਸਕੂਲ, ਕੋਈ ਇੱਟ ਵਿਕਾਸ ਦੀ ਨਹੀਂ ਲਾਈ, ਲੋਕਾਂ ਦੀ ਸਾਰ ਤੱਕ ਨਹੀਂ ਲਿੱਤੀ ਤੇ 1 ਲੱਖ ਕਰੋੜ ਦਾ ਕਰਜ਼ਾ ਵੀ ਚਾੜਤਾ। ਤੇ ਰੱਜ ਕੇ ਖਜ਼ਾਨੇ ਨੂੰ ਲੁੱਟਿਆ, ਲੋਕਾਂ ਤੋਂ ਦੂਰ ਰਹੇ, ਆਪ ਮੌਜਾਂ ਕੀਤੀਆਂ ਤੇ ਲੋਕਾਂ ਨੇ ਚੱਕ ਕੇ ਇਹਨਾਂ ਨੂੰ ਬਦਲਤਾ। ਤੇ ਝਾੜੂ ਤਾਂ ਇੰਨਾ ਵੱਡਾ ਬਦਲਾਵ ਲੈ ਕੇ ਆਇਆ, ਸਾਰੇ ਪੰਜਾਬ 'ਚ ਪਾਣੀ ਫੇਰਤਾ। ਹੁਣ ਬਦਲਾਵ ਤਾਂ ਇੰਨਾ ਕਹਿੰਦੇ ਤਾਂ ਸੀ, ਬਦਲਾਵ ਤਾਂ ਆਊਗਾ ਕਿ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਹਰ ਮਹੀਨੇ ਮਿਲਣਗੇ, ਐ ਡਿੱਗਿਆ ਕਰਨਗੇ ਤੁਹਾਡੇ ਖਾਤੇ 'ਚ। ਤੇ ਬੀਬੀਆਂ ਨੇ ਵੀ ਵੱਧ ਚੜ ਕੇ ਵੋਟਾਂ ਪਾਈਆਂ ਕਿ ਵੀ 12,000 ਸਾਲ ਦੇ ਮਿਲ ਜਾਣਗੇ, ਆਪਾਂ ਕੀ ਆਪਣਾ ਕਰਨਾ ਬੰਦਿਆਂ ਦੇ ਨਾਲ, ਸਾਡੇ ਆਪਣੇ ਵਾਧੂ ਪੈਸੇ ਹੋਣਗੇ। ਤੇ ਜਿਉਂ ਚੱਕ ਚੱਕ ਕੇ ਝਾੜੂ ਨੂੰ ਪਾ ਪਾ ਕੇ ਵੋਟਾਂ, ਪਾ ਕੇ ਵੋਟਾਂ, ਇੰਨੀ ਵੱਡੀ ਸਰਕਾਰ ਤੇ ਉਹਦੀ ਬਣਾਤੀ। ਜਿਹੜਾ ਬਣ ਗਏ ਸਰਕਾਰ 'ਚ 92 ਉਹਨਾਂ ਦੇ ਬਣ ਗਏ, ਉਹਨਾਂ ਦੇ ਤਾਂ ਇੱਕ ਇੱਕ ਹੀ ਦੋ ਦੋ ਵਿਆਹ ਹੋ ਗਏ, ਜਵਾਕ ਜੰਮਤੇ, ਕੋਠੀਆਂ ਆ ਗਈਆਂ, ਗੱਡੀਆਂ ਆ ਗਈਆਂ, ਸਿਕਿਉਰਟੀਆਂ ਆ ਗਈਆਂ, ਐਮਐਲਏ ਨੇ ਵੀ ਵਿਆਹ ਕਰ ਲਏ, ਉਹਨਾਂ ਦੇ ਤਾਂ ਬਦਲਾਅ ਆ ਗਿਆ। ਤੁਹਾਡਾ ਕਿਹੜਾ ਬਦਲਾਅ ਆਇਆ ਦੱਸੋ ਮੈਨੂੰ? 2.5 ਸਾਲਾਂ 'ਚ ਕਿਹੜਾ ਬਦਲਾਅ ਆਇਆ? 26 ਮਹੀਨੇ ਹੋ ਗਏ, 26,000 ਰੁਪਏ ਖਾਤੇ 'ਚ ਆ ਗਏ ਕਿ ਦੀਵਾਲੀ ਨਹੀਂ ਆਈ? ਖਾਤੇ ਖੋਲ ਕੇ ਬੈਠੀਆਂ ਨੇ ਬੀਬੀਆਂ। ਤੇ ਜਿਹੜਾ ਗੱਲਾਂ ਤਾਂ ਐ ਕਰਦਾ ਸੀ ਕਿ ਇੰਨਾ ਰੰਗਲਾ ਪੰਜਾਬ ਹੋਊਗਾ ਕਿ ਸਾਰੇ ਜਵਾਕਾਂ ਨੂੰ ਇੰਨੇ ਬੱਲੇ ਬੱਲੇ ਹੋਊਗੀ, ਕਿਉਂਕਿ ਸਾਰੇ ਮੁਲਾਜ਼ਮ ਮੈਂ ਪੱਕੇ ਕਰ ਦਾਂਗਾ, ਬਾਹਰੋਂ ਆ ਕੇ ਬੱਚੇ ਕੰਮ ਕਰਨਗੇ, ਇੰਨੀਆਂ ਨੌਕਰੀਆਂ ਹੋਣਗੇ, ਕੋਈ ਧਰਨਾ ਹੀ ਨਹੀਂ ਲੱਗੂਗਾ। ਦੱਸੋ ਫਿਰ ਤੁਹਾਡੇ ਪਿੰਡ ਪੀਰਕੋਟ 'ਚ ਕਿਹੜਾ ਬੱਚਾ ਬਾਹਰੋਂ ਵਾਪਸ ਆਇਆ? ਉਹ ਕਿਹੜਾ ਬੱਚਾ ਹੈ ਜਿਹੜੇ ਮਾਪਿਆਂ ਦੀ ਜ਼ਮੀਨ ਵੇਚ ਕੇ ਬਾਹਰ ਭੱਜਣ ਨੂੰ ਨਹੀਂ ਬੈਠੇ? ਤੇ ਕੱਚੇ ਕਿਹੜੇ ਪੱਕੇ ਹੋ ਗਏ ਨੇ? ਜਿਹੜਾ ਹੱਕ ਮਾਰਦਾ ਡਾਂਗਾ ਕੁੱਟ ਕੁੱਟ ਉਹਨਾਂ ਦਾ ਬੁਰਾ ਹਾਲ ਹੁੰਦਾ। ਰੰਗਲਾ ਪੰਜਾਬ ਆ ਸੀਗਾ।
ਜਿਹੜਾ ਕਿਸਾਨਾਂ ਨੂੰ ਕਹਿੰਦਾ ਸੀ ਕਿ ਸੱਥਾਂ ਤੋਂ ਸਰਕਾਰ ਚੱਲੂਗੀ, ਤੁਹਾਡੇ ਵਰਗੇ ਆਮ ਘਰਾਂ ਦੇ ਬੱਚੇ ਆ, ਆਮ ਲੋਕਾਂ ਦੇ ਵਿੱਚ ਰਹਿਣਗੇ। ਹੁਣ ਆਮ ਮੁੱਖ ਮੰਤਰੀ ਲੋਕਾਂ ਦੇ ਵਿੱਚ ਕਿਤੇ ਨਜ਼ਰ ਆਏ 2.5 ਸਾਲਾਂ 'ਚ? ਉਹਨਾਂ ਦਾ ਐਮਐਲਏ ਕਦੇ ਨਜ਼ਰ ਆਇਆ? ਹੁਣ ਤਾਂ ਇੰਨੇ ਖਾਸ ਬਣੇ ਬੈਠਦੇ, ਲੋਕਾਂ ਦੇ ਨੇੜੇ ਨਹੀਂ ਲੱਗਦੇ। ਤੇ ਅੱਜ ਵੋਟਾਂ ਵਾਸਤੇ ਤਾਂ ਸਾਰੇ ਤੁਹਾਡੇ ਨੇੜੇ ਲੱਗ ਜਾਣਗੇ, ਖੇਤੀਬਾੜੀ ਮੰਤਰੀ ਜੀ ਆਣਗੇ, ਮੁੱਖ ਮੰਤਰੀ ਜੀ ਵੀ ਆਣਗੇ। ਲੇਕਿਨ ਜਦ ਇਹ ਕਹਿੰਦੇ ਸੀ ਕਿ ਸਾਡੀ ਸਰਕਾਰ ਬਣਾ ਦਿਓ, ਐ ਚੁਟਕੀ ਮਾਰ ਕੇ ਸਾਰੀ ਫਸਲਾਂ ਦੀ ਤੁਹਾਨੂੰ ਐਮਐਸਪੀ ਮਿਲੂਗੀ, ਫਿਰ ਬਾਰਡਰਾਂ 'ਚ ਮੁੰਡੇ ਕਾਹਨੂੰ ਮਰਵਾ ਰਹੇ ਨੇ? 2.5 ਸਾਲ ਦੇ ਦਿੰਦੇ ਐਮਐਸਪੀ, ਕਿਉਂ ਮਰਵਾ ਰਹੇ ਨੇ, ਕਿਉਂ ਕੁਟਵਾ ਰਹੇ ਨੇ ਕਿਸਾਨ ਨੂੰ? ਹੁਣ ਖੇਤੀਬਾੜੀ ਮੰਤਰੀ ਜੀ ਕਹਿੰਦੇ ਉਹ ਤਾਂ ਗੱਲਾਂ ਸੀਗੀਆਂ, ਤੇ ਫਿਰ ਉਹ ਵੀ ਗੱਲਾਂ ਹੀ ਨਿਕਲੀਆਂ। ਜਿਹੜੇ ਕਹਿੰਦੇ ਸੀ ਤੁਹਾਡੇ ਵਿੱਚ ਰਵਾਂਗੇ, ਕਿਸਾਨ ਨੂੰ ਕੋਈ ਆਪਦਾ ਆ ਜਾਏ ਤੁਹਾਡੀ ਬਾਂਹ ਫੜਾਂਗੇ, ਗਰਦੌਰੀਆਂ ਬਾਅਦ ਨੂੰ ਹੋਣਗੀਆਂ, ਪਹਿਲੇ ਤੁਹਾਡੇ ਖਾਤੇ ਵਿੱਚ 20,000 ਰੁਪਏ ਜਾਣਗੇ, ਮਰੀ ਹੋਈ ਮੁਰਗੀ, ਮਰੀ ਹੋਈ ਬੱਕਰੀ ਦਾ ਵੀ ਮੈਂ ਮੁਆਵਜ਼ਾ ਦੇਵਾਂਗਾ। ਪਸ਼ੂ ਡੰਗਰ ਤੁਹਾਡੇ ਬਿਮਾਰੀ ਨਾਲ ਮਰੇ ਕਿ ਨਹੀਂ? ਆਇਆ ਕੋਈ ਮੁਆਵਜ਼ਾ? ਮੁਰਗੀ ਬੱਕਰੀ ਛੱਡ, ਹਾਂ, ਬਹੁਤ ਉਹੀ ਤਾਂ ਮੈਂ ਕਹਿ ਰਹੀ, ਮਰੀ ਹੋਈ ਗੱਲਾਂ ਤਾਂ ਸੀਗੀਆਂ, ਮੁਰਗੀ ਬੱਕਰੀ ਪਰ ਡੰਗਰ ਪਸ਼ੂ ਡੰਗਰ ਦਾ ਸਾਰ ਤੱਕ ਨਹੀਂ ਲਿਆ। ਦੇਣਾ ਤਾਂ ਕਿਸੇ ਆ ਕੇ ਸਾਰ ਹੀ ਲੈ ਲੈਂਦੇ। ਆ ਕਿਸਾਨਾਂ ਦੇ ਨਰਮੇ 'ਚ ਬਿਮਾਰੀ ਲੱਗ ਗਈ, ਕਣਕਾਂ ਨੂੰ ਮੀਂਹ ਦੇ ਨਾਲ ਉਹਦਾ ਨੁਕਸਾਨ ਹੋਇਆ, ਹੜ੍ਹਾਂ 'ਚ ਡੁੱਬ ਗਿਆ ਅੱਧਾ ਪੰਜਾਬ। ਕਿਸੇ ਨੂੰ ਦੱਸੋ ਜੇ ਦਵਾਨੀ ਦਿੱਤੀ? ਦਵਾਨੀ ਨਹੀਂ ਦੇਣੀ ਸੀ, ਆ ਕੇ ਹਾਲ ਤਾਂ ਪੁੱਛ ਲੈ। ਖੇਤੀਬਾੜੀ ਮੰਤਰੀ ਆਏ ਕਦੇ ਪੁੱਛਣ ਵਾਸਤੇ? ਮੁੱਖ ਮੰਤਰੀ ਆਏ? ਅੱਜ ਵੋਟਾਂ ਵਾਸਤੇ ਪਹੁੰਚ ਗਏ। ਸੋ ਧੋਖਾ ਕਿਸਾਨਾਂ ਦੇ ਨਾਲ ਕੀਤਾ, ਧੋਖਾ ਨੌਜਵਾਨਾਂ ਦੇ ਨਾਲ ਕੀਤਾ ਤੇ ਬੀਬੀਆਂ ਦੇ ਨਾਲ ਤਾਂ ਮਹਾ ਧੋਖਾ। 1000 ਰੁਪਏ ਤਾਂ ਦੇਣੇ ਦੀ ਗੱਲ ਕੀਤੀ ਸੀ, ਲੇਕਿਨ ਹਜ਼ਾਰਾਂ ਤੁਹਾਡੇ ਤੋਂ ਵਸੂਲ ਲਿੱਤੇ। ਜਿਹੜੇ ਸ਼ਗਨ ਦੇ ਚੈੱਕ ਆਉਂਦੇ ਸੀ ਹਜ਼ਾਰਾਂ ਦੇ, ਉਹਦੇ ਉੱਤੇ ਝਾੜੂ। ਜਿਹੜੀ ਧੀਆਂ ਨੂੰ ਸਕੂਲ ਜਾਣ ਵਾਸਤੇ ਹਜ਼ਾਰਾਂ ਦੀ ਸਾਈਕਲ ਮਿਲਦੀ ਸੀ, ਝਾੜੂ। ਜਿਹਦੇ ਵਜ਼ੀਫੇ ਆਉਂਦੇ ਸੀ, ਉਹਦੇ ਵਿੱਚ ਵੀ ਝਾੜੂ। ਮਕਾਨਾਂ ਦੇ ਚੈੱਕ ਆਉਂਦੇ ਸੀ, ਝਾੜੂ। ਦਵਾਈਆਂ ਵਾਸਤੇ ਸਹੂਲਤ ਮਿਲਦੀ ਸੀ, ਝਾੜੂ। ਗੈਸ ਸਿਲੰਡਰ ਚੁੱਲ੍ਹਾ ਮਿਲਦਾ ਸੀਗਾ, ਉਹ ਵੀ ਝਾੜੂ ਮਾਰਤਾ। ਆ ਬੱਚਿਆਂ ਨੂੰ ਖੇਡਾਂ ਦਾ ਸਮਾਨ ਮਿਲਦਾ ਸੀ, ਪਿੰਡ ਪਿੰਡ 'ਚ ਜਿਮ ਲੱਗਿਆ ਹੋਇਆ ਸੀਗਾ, ਵੱਡੇ ਵੱਡੇ ਵਰਲਡ ਕਬੱਡੀ ਕੱਪ ਹੁੰਦੇ ਸੀ, ਇਹ ਖੇਡਾਂ ਵੱਲ ਤੁਰਦੇ ਸੀ। ਸਾਰਾ ਝਾੜੂ ਮਾਰ ਕੇ ਅੱਜ ਤੇ ਤੁਹਾਡਾ ਨਰੇਗਾ ਦਾ ਪੈਸਾ, ਨਰੇਗਾ ਦਾ ਕੰਮ ਜਾਂ ਬੰਦ ਕਰ ਛੱਡਿਆ ਨਾ। ਇਹ ਬਦਲਾਅ ਵਾਸਤੇ ਵੋਟਾਂ ਪਾਈਆਂ ਸੀ ਕਿ ਜੋ ਕੁਝ ਹੁੰਦਾ ਸਾਰੇ ਦੇ ਝਾੜੂ ਮਾਰ ਦੋ, ਇਹ ਬਦਲਾਅ ਲਈ ਵੋਟਾਂ ਪਾਈਆਂ ਸੀ। ਘਰ ਘਰ ਨੌਕਰੀ ਕੀ, ਘਰ ਘਰ ਬੇਰੋਜ਼ਗਾਰੀ ਇਹਨਾਂ ਨੇ ਦਿੱਤੀ। ਗੁਟਕਾ ਸਾਹਿਬ ਦੀ ਸਹੁੰ ਤੱਕ ਖਾਧੀਆਂ ਸੀ ਕਿ ਨਸ਼ਾ ਖਤਮ ਕਰ ਦਾਂਗੇ। ਇਹਨਾਂ ਨੇ ਗਾਰੰਟੀ ਲਿੱਤੀ ਸੀ ਕਿ 10 ਦਿਨਾਂ ਦੀ ਖੇਡ ਹੈ, ਗਾਰੰਟੀ ਕਰਦੇ ਹਾਂ 10 ਦਿਨਾਂ 'ਚ ਨਸ਼ਾ ਖਤਮ ਹੋ ਗਿਆ। ਨਸ਼ਾ ਖਤਮ 7 ਸਾਲਾਂ 'ਚ ਨਸ਼ਾ ਖਤਮ ਹੋ ਗਿਆ ਕਿ ਨਹੀਂ, ਦੱਸੋ?
ਮੈਨੂੰ ਲੱਗਦਾ ਪੀਰਕੋਟ 'ਚ ਤਾਂ ਨਸ਼ਾ ਹੈ ਹੀ ਨਹੀਂ, ਤਾਂ ਬੀਬੀਆਂ ਤਾਂ ਸਿਰ ਹਿਲਾ ਨਹੀਂ ਰਹੀਆਂ ਨੇ। ਹਾਂ, ਇਹ 7 ਗੁਣਾ ਵੱਧ ਗਿਆ ਹੈ, ਬੋਲੋ, ਇਹ ਵਧਿਆ ਕਿਉਂ ਚੁੱਪ ਰਹਿੰਦੇ ਹੋ? ਪੁੱਛਿਆ ਕਰੋ, ਜਿਹੜਾ ਝੂਠ ਮਾਰਦਾ ਉਹਨੂੰ ਟੋਕਿਆ ਕਰੋ। 7 ਗੁਣਾ ਨਸ਼ਾ ਵੱਧ ਕੇ ਗਲੀ ਗਲੀ ਤਾਈਂ ਚਿੱਟਾ ਮਿਲ ਰਿਹਾ, ਹੋਮ ਡਿਲੀਵਰੀ ਹੋ ਰਹੀ ਹੈ। ਕੋਈ ਗਲੀ ਹੈਗੀ ਜਿੱਥੇ ਸ਼ਰੇਆਮ ਨਹੀਂ ਮਿਲਦਾ? ਸਬਜ਼ੀ ਤਾਂ ਭਾਵੇਂ ਨਾ ਮਿਲੂਗੀ, ਚਿੱਟਾ ਤੁਹਾਨੂੰ ਮਿਲ ਜੂਗਾ। ਇਹ ਸਹੁੰਆਂ ਖਾਧੀਆਂ ਸੀ ਇਹ ਬਦਲਾਅ ਵਾਸਤੇ ਕਿ ਘਰ ਘਰ ਤਾਈਂ ਨਸ਼ਾ ਭੇਜ ਕੇ ਸਾਡੇ ਬੱਚਿਆਂ ਨੂੰ ਨਸ਼ੇ ਦੇ ਆਦੀ ਸ਼ਿਕਾਰ ਕਰਦੇ। ਕਹਿੰਦੇ ਸੀ ਮਗਰਮੱਛਾਂ ਨੂੰ ਫੜਾਂਗੇ। ਕਿਹੜਾ ਮਗਰਮੱਛ ਫੜ ਲਿਆ 7 ਸਾਲਾਂ 'ਚ ਦੋਵਾਂ ਭਾਈਵਾਲ ਪਾਰਟੀਆਂ ਨੇ? ਮਗਰਮੱਛਾਂ ਦੇ ਨਾਲ ਹਿੱਸਾ ਪਾਈ ਬੈਠੇ ਨੇ, ਮਹੀਨੇ ਬਣੀ ਬੈਠੇ ਨੇ। ਪੈਸੇ ਦਿਓ, ਜਾਓ ਨਸ਼ਾ ਵੇਚੋ, ਤੁਹਾਨੂੰ ਹੱਥ ਨਹੀਂ ਲਾਊਗਾ। ਲੋਕਾਂ ਨੇ ਬੋਰਡ ਲਾ ਛੱਡੇ ਨੇ ਕਿ ਇੱਥੇ ਨਸ਼ਾ ਵਿਕਦਾ, ਤਾਂ ਵੀ ਜਾ ਕੇ ਨਹੀਂ ਫੜਦੇ। ਤੇ ਕਹਿੰਦੇ ਸੀ ਭੰਡੀ ਪ੍ਰਚਾਰ, ਅਕਾਲੀ ਦਲ ਨਸ਼ਾ ਵੇਚਦਾ ਹੈ। ਦੱਸੋ ਫਿਰ, 10 ਸਾਲ ਪਹਿਲੇ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਚਿੱਟਾ ਹੁੰਦਾ ਸੀ ਤੁਹਾਡੀ ਗਲੀ 'ਚ? ਹੁੰਦਾ ਸੀ ਕੋਈ ਚਿੱਟਾ 10 ਸਾਲ ਪਹਿਲੇ? ਨਹੀਂ। ਕਿਉਂ? ਕਿਉਂਕਿ ਆਪ ਤਕੜੀ ਦੀ ਸਰਕਾਰ ਚਿੱਟੇ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹਾਂ 'ਚ ਧੱਕਦੀ ਸੀ, ਨਸ਼ਾ ਜ਼ਬਤ ਕਰਦੀ ਸੀ ਤਾਂ ਕਿ ਤੁਹਾਡੇ ਜਵਾਕਾਂ ਤਾਈਂ ਨਾ ਪਹੁੰਚੇ। ਜਿਹੜਾ ਇਹਨਾਂ ਨੇ ਅੱਜ ਗਲੀ ਗਲੀ, ਘਰ ਘਰ ਤਾਈਂ ਪਹੁੰਚਾਤਾ ਹੈਗਾ, ਅੱਜ ਜਵਾਨੀ ਨੂੰ ਮਾਰ ਕੇ ਕਮਾਈਆਂ ਕਰ ਰਹੇ ਨੇ। ਜਿਹੜੇ ਮਾਵਾਂ ਦੇ ਪੁੱਤ ਉਹ ਟੀਕੇ ਲਾ ਲਾ ਤੁਰ ਗਏ 7 ਸਾਲਾਂ 'ਚ ਹਜ਼ਾਰਾਂ ਦੀ ਗਿਣਤੀ 'ਚ, ਉਹ ਘਰਾਂ ਦੇ ਚਿਰਾਗ ਜਿਹੜੇ ਹਮੇਸ਼ਾ ਵਾਸਤੇ ਬੁਝ ਗਏ ਇਹਨਾਂ ਦੇ ਚਿੱਟੇ ਕਰਕੇ, ਇਹ ਕਦੇ ਮੁੜ ਕੇ ਆਉਣਗੇ? ਕੌਣ ਜ਼ਿੰਮੇਵਾਰ ਹੈ? ਇਹ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਦੁਕਾਨਾਂ ਖੋਲ੍ਹ ਛੱਡੀਆਂ ਨੇ ਪੰਜਾਬ ਦੀ ਜਵਾਨੀ ਨੂੰ ਖਾ ਕੇ ਪੈਸੇ ਕਮਾਉਣ ਦੇ। ਕਦੇ ਕਹਿੰਦੇ ਸੀ ਬੇਅਦਬੀ ਕਰਦੇ ਨੇ, ਇਹ ਮਾੜੇ ਨੇ, ਇਹਨਾਂ ਨੂੰ ਕੱਢੋ, ਅਸੀਂ ਬੇਅਦਬੀ ਦੇ ਦੋਸ਼ੀ ਫੜਾਂਗੇ। ਫਿਰ 7 ਸਾਲਾਂ 'ਚ ਕਿਹੜਾ ਦੋਸ਼ੀ ਫੜਿਆ? ਕਿਉਂ ਨਹੀਂ ਫੜਿਆ? ਕਿਹਨੇ ਰੋਕ ਕੇ ਰੱਖਿਆ? ਹੁਣ ਜਵਾਬ ਦੇ। ਸੋ ਮੈਂ ਬੇਨਤੀ ਕਰਦੀ ਹਾਂ, ਜਦ ਤੁਹਾਡੇ ਕੋਲ ਆਣਗੇ, ਇਹਨਾਂ ਦੇ ਨਵੀਂ ਗੱਲਾਂ 'ਚ, ਨਵੇਂ ਝਾਂਸਿਆਂ 'ਚ, ਗੱਲਾਂ ਸੁਣ ਸੁਣ ਕੇ, ਕਹਾਣੀਆਂ ਸੁਣ ਕੇ, ਚੁਟਕਲੇ ਸੁਣ ਕੇ, ਗਰਮ ਭਾਸ਼ਣ ਸੁਣ ਕੇ, ਝਾਂਸੇ, ਵਾਅਦੇ, ਲਾਰੇ, ਗਾਰੰਟੀਆਂ 'ਚ ਪੰਜਾਬ ਦਾ ਇੰਨਾ ਨੁਕਸਾਨ ਹੋਇਆ ਹੈ ਕਿ ਨਾ ਤਾਂ ਤੁਹਾਡੀ ਸਹੂਲਤ ਰਹੀ, ਨਾ ਤੁਹਾਡੇ ਜਵਾਕਾਂ ਦੀ ਨੌਕਰੀਆਂ ਰਹੀ, ਨਾ ਕੋਈ ਮੁਆਵਜ਼ਾ, ਨਾ ਕੋਈ ਮੋਟਰ ਦਾ ਕਰੇ, ਕੱਲੇ ਲੁੱਟਾਂ ਖੋਹਾਂ, ਚੋਰੀਆਂ ਚਕੇਰੀਆਂ ਤੇ ਨਸ਼ਾ। ਹੁਣ ਜੇ ਸੁਧਾਰ ਕਰਨਾ ਹੈ ਤੇ ਉਹ ਸੱਚ ਦੀ ਤਕੜੀ 'ਚ ਤੋਲੋ, ਕਿੰਨੇ ਕੰਮ ਕੀਤਾ, ਕਿੰਨੇ ਸਹੂਲਤਾਂ ਦਿੱਤੀਆਂ, ਕਿੰਨੇ ਵਿਕਾਸ ਕੀਤਾ। ਕੰਮਾਂ ਦੇ ਆਧਾਰ 'ਚ ਵੋਟ ਪਾਵਾਂਗੇ ਤਾਂ 5 ਸਾਲ ਕੰਮ ਮਿਲਣਗੇ। ਜੇ ਚੁਟਕਲਿਆਂ ਦੇ ਆਧਾਰ 'ਚ ਵੋਟ ਪਾਵਾਂਗੇ ਤਾਂ ਫਿਰ ਝਾਂਸੇ 'ਚ ਫਸ ਕੇ ਜਿੰਨਾ ਨੁਕਸਾਨ ਹੋਇਆ, ਇਹ 5 ਕਿਲੋ ਆਟਾ ਵੀ ਜਾਊਗਾ, ਬਚਾ ਕੁਚਾ ਹਾਲ ਉਹ ਵੀ ਪਤਾ ਲੱਗ ਜਾਊਗਾ ਕੀ ਹੈ। ਸੋ ਮੈਂ ਤਾਂ ਇੰਨੀ ਬੇਨਤੀ ਕਰਦੀ ਹਾਂ, ਜਿੱਥੇ ਤਿੰਨੋਂ ਦਿੱਲੀ ਦੀ ਪਾਰਟੀਆਂ ਇਕੱਠੀਆਂ ਹੋ ਗਈਆਂ ਨੇ ਇੱਕੋ ਨਿਸ਼ਾਨੇ ਦੇ ਨਾਲ, ਪੰਜਾਬ ਦਾ ਪਾਣੀ ਖੋਹਣਾ ਹੈ, ਤਕੜੀ ਨੂੰ ਹਰਾਉਣਾ ਹੈ। ਇਹ ਤਾਂ ਆ ਕੇ ਪਹਿਲੀ ਤਰੀਕ ਤੋਂ ਬਾਅਦ ਤੁਹਾਨੂੰ ਆ ਛੂ ਮੰਤਰ ਹੋ ਕੇ ਕਦੇ ਨਜ਼ਰ ਨਹੀਂ ਆਉਣਗੇ। ਤਿੰਨ ਹੋਰ ਮੇਰੇ ਖਿਲਾਫ ਲੜ ਕੇ ਗਏ ਸੀ, ਵੱਡੇ ਵੱਡੇ ਮੰਤਰੀ ਬਣੇ, ਵੱਡੇ ਵੱਡੇ ਅਹੁਦਿਆਂ 'ਚ ਬੈਠੇ, ਮੁੜ ਕੇ ਕਿਸੇ ਨੇ ਸ਼ਕਲ ਦਿਖਾਈ? ਇਹਨਾਂ ਤਿੰਨੋਂ ਨੇ ਵੀ ਨਹੀਂ ਦਿਖਾਣਾ। ਇਹ ਫਸਲੀ ਬਟੇਰੇ ਜਿਹੜੇ ਪਾਰਟੀਆਂ ਬਦਲ ਕੇ ਅੱਜ ਆਏ ਨੇ ਤੁਹਾਡੇ ਕੋਲ, ਜਿਹੜੀ ਪਾਰਟੀ ਨਾਲ ਨਹੀਂ ਖੜ ਸਕਦੇ, ਉਹਨਾਂ ਨੇ ਲੋਕਾਂ ਨਾਲ ਕੀ ਖੜਨਾ? ਸੋ ਮੈਂ ਬੇਨਤੀ ਕਰਦੀ ਹਾਂ, ਇੱਕ ਵਾਰ ਫੇਰ ਸੱਚ ਦੀ ਤਕੜੀ ਲੈ ਕੇ ਆਓ, ਜਿਹੜੀ ਕਦੇ ਝੂਠ ਨਹੀਂ ਬੋਲਦੀ, ਜਦੇ ਕਿਹੜੇ ਲਾਰੇ ਨਹੀਂ ਲਾਉਂਦੀ, ਜਿਹੜੀ ਕੁਰਸੀ ਦੀ ਲਾਲਚ ਨਹੀਂ ਕਰਦੀ, ਲੇਕਿਨ ਪੰਜਾਬ ਦੇ ਖਜ਼ਾਨੇ ਵਿੱਚੋਂ ਪੰਜਾਬ ਦੇ ਲੋਕਾਂ ਦੀ ਤਕਲੀਫਾਂ ਖਤਮ ਕਰਨ ਵਾਸਤੇ ਉਸ ਖਜ਼ਾਨੇ ਨੂੰ ਵਰਤਦੀ ਹੈ। ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਕਾਰਡ ਇੱਕ ਵਾਰ ਫੇਰ ਬਹਾਲ ਹੋਣ, ਫਿਰ ਉਹਨਾਂ ਨੂੰ ਲਾਓ ਜਿਨ੍ਹਾਂ ਨੇ ਪਹਿਲੇ ਦਿੱਤੇ ਸੀ। ਜੇ ਤੁਸੀਂ ਚਾਹੁੰਦੇ ਹੋ ਮਕਾਨਾਂ ਦੇ ਚੈੱਕ ਆਉਣ, ਬੱਚਿਆਂ ਦੇ ਵਜ਼ੀਫੇ ਆਉਣ, ਪੈਨਸ਼ਨਾਂ ਵਧਣ, ਨੌਕਰੀਆਂ ਲੱਗਣ, ਮੋਟਰਾਂ ਦੇ ਕਨੈਕਸ਼ਨ, ਫਿਰ ਉਹਨਾਂ ਨੂੰ ਲਾਓ ਨਾ ਜਿਨ੍ਹਾਂ ਨੇ ਪਹਿਲੇ ਦਿੱਤੀ ਸੀਗੀਆਂ, ਤੇ ਸਭ ਕੁਝ ਮਿਲੂਗਾ ਦੁਬਾਰਾ। ਨਾਲ ਅਮਨ ਸ਼ਾਂਤੀ, ਭਾਈਚਾਰਕ ਸਾਂਝ। ਅੱਜ ਜੇ ਅਕਾਲੀ ਦਲ ਦੇ ਸਮੇਂ 'ਚ ਨਾ ਲੁੱਟਾਂ, ਨਾ ਖੋਹਾਂ, ਨਾ ਲੜਾਈ, ਨਾ ਝਗੜੇ, ਅੱਜ ਸਾਰੀ ਕੇਂਦਰ ਦੀ ਸਰਕਾਰ ਇਕੱਠੀ ਹੋਈ ਹੈ ਘੱਟ ਗਿਣਤੀਆਂ ਨੂੰ ਦਬਾਉਣ ਵਾਸਤੇ। ਕਦੇ ਮਨੀਪੁਰ 'ਚ ਸਾਡੇ ਕ੍ਰਿਸਚਨ ਭਾਈਚਾਰੇ ਦੇ ਉੱਤੇ ਜਿਹੋ ਜਿਹਾ ਅਤਿਆਚਾਰ, ਕਦੇ ਸਾਡੇ ਮੁਸਲਿਮ ਭਾਈਚਾਰੇ ਨੂੰ ਗੱਲਾਂ ਸੁਣਾ ਕੇ ਵੀ ਮੰਗਲ ਸੂਤਰ ਖੋਹ ਕੇ ਐ ਹੋਊਗਾ, ਉਹ ਹੋਊਗਾ, ਕਦੇ ਸਾਡੇ ਸਿੱਖ ਕਿਸਾਨਾਂ ਨੂੰ, ਇਹਨਾਂ ਨੂੰ ਆਤੰਕਵਾਦੀ, ਵੱਖਵਾਦੀ, ਹਰ ਪੱਖੋਂ ਘੱਟ ਗਿਣਤੀਆਂ ਨੂੰ ਦਬਾਇਆ ਜਾ ਰਿਹਾ, ਡਰਾਇਆ ਜਾ ਰਿਹਾ ਤੇ ਵੋਟਾਂ ਦੀ ਰਾਜਨੀਤੀ ਕਰਕੇ ਅਮਨ ਸ਼ਾਂਤੀ ਨੂੰ ਭੰਗ ਕੀਤਾ ਜਾ ਰਿਹਾ। ਪਤਾ ਨਹੀਂ ਇਹ ਪ੍ਰਧਾਨ ਮੰਤਰੀ ਹੁਣ ਆਊਗਾ ਪੰਜਾਬ 'ਚ ਕੀ ਅੱਗ ਲਾ ਕੇ ਜਾਊਗਾ। ਸੋ ਮੈਂ ਬੇਨਤੀ ਕਰਦੀ ਹਾਂ, ਆਓ ਉਸ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੀਏ ਜਿਹੜੀ ਖੇਤਰੀ ਪਾਰਟੀ ਦਾ ਸਭ ਕੁਝ ਪੰਜਾਬ ਤਾਈਂ ਸੀਮਤ ਹੈ। ਨਾ ਹਰਿਆਣੇ ਤੋਂ ਵੋਟਾਂ ਲੈਣੀਆਂ, ਨਾ ਦਿੱਲੀ ਤੋਂ ਤੇ ਨਾ ਰਾਜਸਥਾਨ ਤੋਂ। ਇਹਨਾਂ ਦਾ ਚੋਣ ਮੈਨੀਫੈਸਟੋ ਦੇਖੋ ਦੋਵਾਂ ਦਾ, ਪੰਜਾਬ ਦਾ ਨਾਂ ਤੱਕ ਨਹੀਂ ਹੈ। ਤੇ ਸਾਡਾ ਦੇਖੋ, ਸਿਰਫ ਪੰਜਾਬ ਦੇ ਹੱਕਾਂ ਦੀ ਗੱਲ ਹੈ, ਪੰਜਾਬੀਆਂ ਦੀ ਗੱਲ ਹੈ। ਉਹ ਪੰਜਾਬ ਜਿੱਥੇ ਗੁਲਦਸਤੇ ਦੀ ਤਰ੍ਹਾਂ ਸਾਰਿਆਂ ਦਾ ਸਤਿਕਾਰ ਬਾਦਲ ਸਾਹਿਬ ਨੇ ਕੀਤਾ ਤੇ ਸਾਡੇ ਧਰਮ ਨੇ ਚੌਵਰਨਾ ਕੋ ਸਾਂਝਾ, ਹਰੇਕ ਨੂੰ ਨਾਲ ਲੈ ਕੇ ਚਲੇ, ਕਦੇ ਪੱਖਪਾਤ ਨਹੀਂ ਕੀਤਾ। ਜੇ ਸਾਡੇ ਮੁਸਲਿਮ ਭਾਈਚਾਰੇ ਨੇ ਆ ਕੇ ਕਿਹਾ ਵੀ ਕਬਰਿਸਤਾਨਾਂ ਵਾਸਤੇ ਦੇ ਦਿਓ, ਫਿਰ ਤੁਹਾਨੂੰ ਕਬਰਿਸਤਾਨਾਂ ਵਾਸਤੇ ਵੀ ਦਿੱਤਾ। ਜੇ ਤੁਹਾਡੇ ਇੰਨੇ ਵੱਡੇ ਮਸਲੇ ਨੇ, ਇਹਨਾਂ ਨੇ ਤਾਂ ਕੁਝ ਹੱਲ ਕੀਤੇ ਨਹੀਂ, ਜੇ ਸਾਡਾ ਨੰਬਰ ਆਊਗਾ ਤਾਂ ਉਹ ਵੀ ਹੱਲ ਕਰਾਂਗੇ। ਜੇ ਤੁਸੀਂ ਸਾਨੂੰ ਤਾਕਤ ਦੋਗੇ, ਸੇਵਾ ਦਾ ਮੌਕਾ ਬਖਸ਼ੋਗੇ, ਤਾਂ ਹੀ ਹੱਲ ਕਰਨ ਜੋਗੇ ਹੋਵਾਂਗੇ, ਕਿਉਂਕਿ ਤਾਕਤ ਤੁਹਾਡੇ ਹੱਥ ਵਿੱਚ ਹੁੰਦੀ ਹੈ। ਤੁਸੀਂ ਸਰਕਾਰਾਂ ਬਣਾਉਂਦੇ ਹੋ ਆਪਣੇ ਵੋਟ ਦੇ ਰਾਹੀਂ। ਤੇ ਮੈਂ ਆਸ ਕਰਦੀ ਹਾਂ ਤੁਸੀਂ ਤਾਕਤ ਵਰਤੋ, ਜਿਨ੍ਹਾਂ ਨੇ ਝੂਠ ਮਾਰਿਆ ਉਹਨਾਂ ਨੂੰ ਸਬਕ ਸਿਖਾਓ ਕਿ ਝੂਠ ਦੀ ਰਾਜਨੀਤੀ ਨਹੀਂ ਚੱਲੂਗੀ। ਜੇ ਤੁਹਾਨੂੰ ਬਿਠਾ ਸਕਦੇ ਹਾਂ ਤੇ ਜੇ ਪੂਰੇ ਨਹੀਂ ਉਤਰੋਗੇ ਤੁਹਾਨੂੰ ਲਾਹ ਵੀ ਸਕਦੇ ਹਾਂ। ਨਹੀਂ ਤਾਂ ਜਿਹੜਾ ਆਊਗਾ ਨਵਾਂ ਲਾਰਾ ਲਾ ਕੇ ਤੁਰ ਜੂਗਾ ਵੋਟ ਲੈ ਕੇ, ਤੇ ਪੰਜਾਬ ਦਾ ਹਾਲ ਤਾਂ ਜਿਹੜਾ ਹੈਗਾ ਸੋ ਹੈਗਾ। ਸੋ ਮੈਂ ਆਸ ਕਰਦੀ ਹਾਂ ਕਿ ਜਿੱਥੇ ਆਪਾਂ ਤਿੰਨੋਂ ਪਾਰਟੀਆਂ ਦੇ ਖਿਲਾਫ ਲੜ ਰਹੇ ਹਾਂ, ਇਕੱਲੇ ਖੜੇ ਹਾਂ ਅਸੂਲਾਂ 'ਚ, ਸਿਧਾਂਤਾਂ 'ਚ, ਪੰਜਾਬ ਦੇ ਹੱਕਾਂ ਵਾਸਤੇ, ਅੱਜ ਤੁਹਾਡੀ ਲੋੜ ਹੈ ਕਿ ਤੁਸੀਂ ਵੀ ਇਕੱਲੇ ਵੋਟਰ ਬਣ ਕੇ ਨਹੀਂ, ਵਰਕਰ ਬਣ ਕੇ ਵੋਟ ਪਾਓ। ਪਹਿਲੀ ਤਰੀਕ ਨੂੰ ਆਪਣੀ ਵੀ ਪਾਓ ਤੇ ਚਾਰ ਹੋਰਾਂ ਨੂੰ ਪਾਓ, ਕਿਉਂਕਿ ਜੇ ਝੂਠੇ ਸਾਰੇ ਇਕੱਠੇ ਹੋ ਸਕਦੇ ਨੇ, ਫਿਰ ਪੰਜਾਬ ਦੇ ਲੋਕਾਂ ਨੂੰ ਇਕੱਠਾ ਹੋਣਾ ਪਊਗਾ ਕਿ ਝੂਠ ਦੀ ਰਾਜਨੀਤੀ ਹੁਣ ਪੰਜਾਬ 'ਚ ਨਹੀਂ ਚੱਲੂਗੀ। ਨਾ ਝੂਠੇ ਲਾਰੇ ਚੱਲਣਗੇ, ਨਾ ਝੂਠੇ ਝਾਂਸੇ ਚੱਲਣਗੇ। ਹੁਣ ਸੱਚ ਦੀ ਤਕੜੀ ਆਊਗੀ ਤੇ ਪੰਜਾਬ ਦੇ ਖਜ਼ਾਨੇ ਵਿੱਚੋਂ ਪੰਜਾਬੀਆਂ ਦੀ ਤਕਲੀਫ ਦੂਰ ਕਰਨ ਵਾਸਤੇ ਪੈਸਾ ਖਰਚਿਆ ਜਾਊਗਾ, ਨਾ ਕਿ ਦਿੱਲੀ ਬੈਠੇ ਸਾਡੇ ਉੱਥੇ ਆਲਾ ਕਮਾਂਡ ਉਹਨਾਂ ਦੇ ਇਸ਼ਾਰਿਆਂ 'ਚ ਨੱਚ ਕੇ ਪੰਜਾਬ ਦਾ ਖਜ਼ਾਨਾ ਲੁੱਟ-ਲੁੱਟ ਕੇ ਆਪ ਦੀ ਕੁਰਸੀ ਦੀ ਖਾਤਰ ਉਹਨਾਂ ਨੂੰ ਚਮਕਾਉਣ ਵਾਸਤੇ। ਸੋ ਮੈਂ ਆਸ ਕਰਦੀ ਹਾਂ ਕਿ ਤੁਸੀਂ ਤਕੜੀ ਨੂੰ ਵੋਟ ਪਾਓ, ਹੱਥ ਖੜੇ ਕਰਕੇ ਵਿਸ਼ਵਾਸ ਦਿਲਾਓ। ਚੋਣ ਨਿਸ਼ਾਨ ਤੱਕੜੀ, ਆਹ ਵਾਲੀ ਤਕੜੀ।
ਚੋਣ ਨਿਸ਼ਾਨ। ਸ਼ਾਬਾਸ਼। ਉਹ ਮੇਰੇ ਛੋਟੇ ਵੀਰ ਜਿਹੜੇ ਉੱਥੇ ਖੜੇ ਨੇ, ਇਹਨਾਂ ਨੂੰ ਲੱਗਦਾ 5-7 ਸਾਲਾਂ ਤੋਂ ਜਿਉਂ ਚੁਟਕਲੇ ਸੁਣਨ ਦੀ ਆਦਤ ਪਈ ਹੈ, ਅਜੇ ਉਹ ਚੁਟਕਲਿਆਂ ਦਾ ਨਸ਼ਾ ਉਤਰਿਆ ਨਹੀਂ ਅਜੇ। ਹਾਂ ਮੇਰੇ ਵੀਰ, ਹੁਣ ਛੱਡ ਦੋ ਚੁਟਕਲੇ। ਚੁਟਕਲਿਆਂ ਨਾਲ ਨਾ ਨੌਕਰੀ ਲੱਗਦੀ ਹੈ, ਨਾ ਢਿੱਡ ਭਰਦਾ ਹੈ। ਕਹਾਣੀਆਂ ਤੋਂ ਕੀ ਕਰ ਰਹੇ ਨੇ? ਉਹ ਵੀ ਕਹਾਣੀਆਂ ਹੀ ਸੁਣਾਨੀਆਂ ਨੇ, ਹੋਰ ਤੇ ਇਹਦੇ ਪੱਲੇ ਕੁਝ ਹੈ ਨਹੀਂ। ਸੋ ਛੱਡੋ ਚੁਟਕਲਿਆਂ ਨੂੰ, ਛੱਡੋ ਗਰਮ ਗਰਮ ਭਾਸ਼ਣ ਨੂੰ, ਉਹ ਤਕੜੀ ਦਾ ਸਾਥ ਦਿਓ। ਪੁੱਛੋ ਆਪਦੇ ਮਾਪਿਆਂ ਨੂੰ, ਤਕੜੀ ਨੇ ਕੀ ਕੁਝ ਨਹੀਂ ਕੀਤਾ ਹੈਗਾ ਪੰਜਾਬ ਵਾਸਤੇ। ਤੇ ਆਓ, ਹੱਥ ਖੜੇ ਕਰਕੇ ਵਿਸ਼ਵਾਸ ਦਿਲਾਓ। ਚੋਣ ਨਿਸ਼ਾਨ, ਚੋਣ ਨਿਸ਼ਾਨ। ਸ਼ਾਬਾਸ਼ ਮੇਰੇ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਨੂੰ ਬੇਨਤੀ ਵੀ ਐਵੇਂ ਜੇਕਰ ਬੈਠੀ ਰਹੋ, ਲੱਡੂ ਵਰਤਾਏ ਜਾਣਗੇ, ਕਿਸੇ ਨੇ ਨਹੀਂ ਉੱਠਣਾ, ਸਾਰੇ ਬਹਿ ਜਾਓ।